ਤੇ ਬਸ ਬਈ ਹੁਣ ਨਜ਼ਾਰੇ ਲਾਉਂਗੇ, ਇਹੋ ਜਿਹੇ ਕਾਰਾਂ ਦਵਾਂਗੇ। HOTHI AND SANGHA MOTORS JALANDHAR ਖੜਿਆ ਬਾਈ, ਬਸ ਟੌਪ ਦੀਆਂ ਕਾਰਾਂ ਲੈਣੀਆਂ ਨੇ ਤਾਂ ਕਾਲ ਕਰ ਲਓ ਬਾਈ। ਆਪਣੀ ਹੁੰਦੀ ਆ ਵੀ ਪੰਜਾਬੀ ਦੀ ਬਾਈ ਯਾਰ, ਲਾਏ ਤਾਂ ਪਵਾਉਣੇ ਨੇ ਹਨਾ, ਕੁਛ ਮਰਜ਼ੀ ਹੋ ਜੇ।
ਬਾਈ ਜੀ 22 ਇੰਚੀ ਲਾਈਟ ਆ ਜੀ।
22 ਇੰਚੀ ਲਾਏ ਨੇ ਬਾਈ ਹਨਾ, ਤੇ ਸਿਰਾ ਕਰਾਇਆ ਪਿਆ ਬਾਈ ਨੇ ਜਿਹਦੀ ਵੀ ਕਾਰ ਸੀ।
ਬਾਈ ਜੀ
ਸਿਰਾ ਦੀ ਗੱਲ ਕਰਦੇ ਉਹਨਾਂ ਨਾਲ ਵੀ ਕਾਰ ਦਿਖਾਉਣ ਵਾਲਾ ਸਿਰਾ ਤੇ ਕਾਰ ਵੇਚਣ ਵਾਲਾ ਸਿਰਾ, ਅੱਗੋਂ ਕਾਰ ਲੈਣ ਵਾਲਾ ਵੀ ਸਿਰਾ ਬੰਦਾ ਹੋਊਗਾ ਬਾਈ।
ਸਿਰਾ ਹੀ ਹੋਊਗਾ ਜੀ।
10 ਨੰਬਰ ਸਕਰੀਨ ਤੇ ਨੇ, ਕਾਲ ਕਰ ਲਿਓ ਬਾਈ ਹਨਾ।
ਸਾਰੇ ਪੇਪਰਾਂ ਦੀ ਜ਼ਿੰਮੇਵਾਰੀ ਸਾਡੀ, ਉੱਪਰੋਂ ਟਰਾਂਸਫਰ ਹੋ ਕੇ ਗੱਡੀ ਦੀ ਆਰਸੀ ਜਦ ਤੱਕ ਘਰ ਨਹੀਂ ਜਾਂਦੀ ਉਦੋਂ ਤੱਕ ਬਾਈ ਜੀ ਸਾਨੂੰ ਨੀਂਦ ਨਹੀਂ ਆਉਂਦੀ।
ਹਾਂ ਹਾਂਜੀ ਹਾਂ, ਠੀਕ ਹੈ ਵੀਰੇ।
ਅਸੀਂ ਨਾਂ ਕਰਾ ਕੇ ਹੀ ਸਾਹ ਸਾਨੂੰ ਸੌਖੇ ਆਉਂਦੇ ਆ ਕਿ ਕੱਲ੍ਹ ਨੂੰ ਟੈਨਸ਼ਨ ਜਿਹੜੀ ਆ ਉਹ ਕਸਟਮਰ ਦੀ ਵੀ ਨਾ ਹੋਵੇ, ਜਿਹੜਾ ਵੇਚਣ ਵਾਲਾ ਉਹ ਵੀ ਫ੍ਰੀ, ਜਿਹੜਾ ਲੈਣ ਵਾਲਾ ਉਹ ਵੀ ਫ੍ਰੀ, ਤੇ ਅਸੀਂ ਤਾਂ ਫਿਰ ਫ੍ਰੀ ਹੋ ਹੀ ਜਾਣਾ।
ਹਾਂ
ਚੰਗੀਆਂ ਕਾਰਾਂ, ਲੰਬੇ ਸਫ਼ਰ, ਤੁਸੀਂ ਸਾਨੂੰ ਯਾਦ ਕਰੋਗੇ ਤਾਂ ਰਿਪੀਟ ਹੋ ਕੇ ਆਉਂਗੇ।
ਲੈ ਵੀ ਭਰਾਵੋ, ਸਵਾਗਤ ਆ ਤੁਹਾਡਾ ਪਾਰਟ ਤੀਜੇ ਦੇ ਵਿੱਚ। ਕਾਲ ਕਰ ਲੈ ਜੇ ਕਿਸੇ ਭਰਾ ਨੇ ਹੋਣਾ ਵੀ 5 ਲੱਖ ਤੋਂ ਉੱਤੇ ਦੀ ਕਾਰ ਲੈਣੀ ਹੋਵੇ, 7 ਸੀਟਰ ਦਿਖਾਵਾਂਗੇ ਸਾਰੀਆਂ ਕਾਰਾਂ। ਤੇ ਬਸ ਬਈ ਹੁਣ ਨਜ਼ਾਰੇ ਲਾਉਂਗੇ, ਇਹੋ ਜਿਹੇ ਕਾਰਾਂ ਦਵਾਂਗੇ। HOTHI AND SANGHA MOTORS JALANDHAR ਖੜਿਆ ਬਾਈ, ਬਸ ਟੌਪ ਦੀਆਂ ਕਾਰਾਂ ਲੈਣੀਆਂ ਨੇ ਤਾਂ ਕਾਲ ਕਰ ਲਓ ਬਾਈ। ਬਾਈ ਹੋਰੀ ਹਰਜੋਤ ਆਪਣੇ ਨਾਲ ਨੇ, ਗੱਲਬਾਤ ਕਰਦੇ ਆ ਬਾਈ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਆ ਤੀਜੇ ਪਾਰਟ 'ਚ ਬਾਈ ਹਨਾ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਚੌਥਾ ਪਾਰਟ ਆਊਗਾ ਬਾਈ, ਇਹੋ ਜਿਹਾ ਪਾਰਟ ਦਵਾਂਗੇ ਬਾਈ ਹਨਾ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਵੀ ਬਾਈ ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਜਿਹੜਾ ਕੋਈ ਦੱਸਦਾ ਨਹੀਂ।
ਬਾਈ ਜੀ ਜਿਹੜੀਆਂ ਗੱਲਾਂ ਤੁਸੀਂ ਨਾ ਕਦੇ ਦੇਖੀਆਂ ਹੋਣਗੀਆਂ ਤੇ ਨਾ ਸੁਣੀਆਂ ਹੋਣਗੀਆਂ, ਇਹੋ ਜਿਹੀਆਂ ਗੱਲਾਂ ਤੁਹਾਨੂੰ ਦੱਸਾਂਗੇ।
ਹਾਂ, ਨਾ ਸੁਣੀਆਂ ਹੋਣਗੀਆਂ।
ਕਾਰ ਬਾਜ਼ਾਰ ਦੇ ਰਾਜ ਹੁੰਦੇ ਆ ਜੀ ਉਹ।
ਹਾਂ, ਕੋਈ ਨਹੀਂ ਦੱਸਦਾ ਬਾਈ ਤੁਹਾਨੂੰ, ਇਹ ਦੱਸੂਗਾ My Ride Dhuri the page ਤੇ ਬਾਈ ਹਰਜੋਤ, ਠੀਕ ਹੈ। ਤੇ ਪਹਿਲੀ ਕਾਰ ਦਵਾਂਗੇ ਆਪਾਂ ਤੁਹਾਨੂੰ ਬਾਈ fortuner, ਤੇ ਇਹ ਵੀ ਆਪਾਂ ਕਹਿੰਦੇ ਝੋਟਾ ਇਹੋ ਜਿਹਾ ਇੰਨਾ ਮੇਨਟੇਨ ਆ ਬਾਈ ਹਨਾ, ਤੇ ਤੁਸੀਂ ਹੈਰਾਨ ਹੋ ਜਾਓਗੇ। ਇਹਦੀ ਆਪਾਂ ਵੀਡੀਓ ਇਹ ਵਾਲੇ ਪਾਰਟ ਦੀ ਨਾ ਦੂਜੀ ਵਾਰ ਬਣਾ ਰਹੇ ਆ ਬਾਈ, ਪਹਿਲਾਂ ਸਾਡਾ ਮਾਈਕ ਨਹੀਂ ਚੱਲਿਆ।
ਮਾਈਕ ਨਹੀਂ, ਕੋਈ ਗੱਲ ਨਹੀਂ ਜੀ।
ਹਾਂ, ਤੇ ਇਹ ਵੀਰੇ ਮਾਡਲ
ਬਾਈ ਜੀ ਕਰਦੇ ਆ ਗੱਲ fortuner, ਨਵੀਂ ਸ਼ੇਪ ਦਾ fortuner ਕਹਿੰਦੇ ਆ ਜੀ। 16 ਦੀ ਇਹ ਸ਼ੇਪ ਆਈ ਸੀਗੀ, 18 ਮਾਡਲ ਹੈ ਜੀ ਕਾਰ।
ਠੀਕ ਹੈ। ਹਾਂਜੀ,
ਪਹਿਲੇ ਨਾਂ ਦੀ 1.10 ਚੱਲੀ, ਕੰਪਨੀ ਰਿਕਾਰਡ ਨਾਲ, ਨਵੇਂ ਟਾਇਰਾਂ ਦੇ ਨਾਲ, ਸਟੱਪਣੀ ਹੈਗੀ ਅਨਯੂਜ਼ਡ, ਤੇ ਕਾਰ ਦੀਆਂ ਦੋਨੇ ਚਾਬੀਆਂ ਫੁੱਲੀ ਇਨਸ਼ੋਰਡ, ਤੇ ਕਾਰ ਹੈਗੀ ਜੀ ਬਿਲਕੁਲ ਨਵੀਂ ਨਕੋਰ।
ਓਕੇ, ਠੀਕ ਹੈ ਵੀਰੇ, ਓਕੇ, ਹਾਂਜੀ,
ਤੁਸੀਂ ਅੰਦਰੋਂ ਇਹਦੀ ਫਰੈਗਨੈਂਸ ਚੈੱਕ ਕਰ ਸਕਦੇ ਹੋ।
ਓਕੇ,
ਤੇ ਜੀ ਗੱਡੀ ਤੁਹਾਨੂੰ ਦਿੱਤੀ ਜਾਊਗੀ 30 ਲੱਖ ਤੇ 50 ਹਜ਼ਾਰ ਦੀ, 30.5 ਲੱਖ। ਇਸ ਵੇਲੇ ਨਵੀਂ ਦਾ ਰੇਟ ਜੀ 45 ਲੱਖ ਪਲੱਸ ਹੋ ਚੁੱਕਿਆ।
ਠੀਕ ਹੈ ਵੀਰੇ। ਲਓ ਵੀ ਮਿੱਤਰੋ, ਖੁਰਾਕ ਇਹਨੂੰ ਬਾਈ ਪੂਰੀ ਟੌਪ ਦੀ ਮਿਲੀ ਹੋਈ ਹੈ ਝੋਟੇ ਨੂੰ, ਤੇ ਮਤਲਬ ਏਜੰਸੀ ਚੋਂ ਹੀ ਮਿਲੀ ਹੋਈ ਹੈ।
ਹਾਂਜੀ
0050 ਨੰਬਰ ਹੈ, ਚੈੱਕ ਕਰ ਲਿਓ ਜੇ ਕਿਸੇ ਨੇ ਕਾਰ ਲੈਣੀ ਆ।
ਹਾਂਜੀ
ਕਿੰਨਾ ਲੋਨ ਦੇ ਦੋਗੇ ਇਹਦੇ ਤੇ?
ਬਾਈ ਜੀ ਇਹ ਤੇ 30% ਤੁਹਾਨੂੰ ਡਾਊਨ ਪੇਮੈਂਟ ਦੇਣੀ ਪੈਣੀ ਹੈ, ਬਾਕੀ ਦਾ ਅਸੀਂ ਕਰਾਂਗੇ ਲੋਨ।
ਹਾਂਜੀ,
ਬਾਕੀ ਜਿੰਨੀਆਂ ਕਾਰਾਂ ਤੁਸੀਂ ਵੇਖੀਆਂ ਨੇ ਸਾਡੀਆਂ, ਉਹਨਾਂ ਦੇ ਨੰਬਰ ਤੁਹਾਡੇ ਬਿਲਕੁਲ ਰੂਬਰੂ ਕੀਤੇ ਆ ਤਾਂ ਕਿ ਤੁਸੀਂ ਉਹਨਾਂ ਦਾ ਨੰਬਰ ਤੋਂ ਰਿਕਾਰਡ ਲੈ ਸਕੋ ਅਗਰ ਤੁਹਾਡੇ ਮਨ 'ਚ ਇੱਛਾ ਹੋਵੇ।
ਠੀਕ ਹੈ ਵੀਰੇ। ਹਾਂਜੀ, ਜੋ ਮਰਜ਼ੀ ਕਰਾ ਲਓ ਬਾਈ, ਮਿਸਤਰੀ ਲੈ ਆਓ, ਕੋਈ ਮਰਜ਼ੀ ਬੰਦਾ ਲੈ ਆਓ ਹਨਾ।
ਬਿਲਕੁਲ ਜੀ, ਜਿਹੜੀ ਗੱਡੀ ਮਾਈਨਰ ਲੱਗੀ ਆ, ਮਾਈਨਰ ਟੱਚ ਆ, ਉਹ ਵੀ ਤੁਹਾਨੂੰ ਦੱਸ ਕੇ ਜਾਣੀ ਆ, ਕਿਉਂਕਿ ਕਸਟਮਰ ਦੀਆਂ ਕਾਰਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਕੰਡੀਸ਼ਨ ਹੁੰਦੀ ਹੈ ਜੀ,
ਹਾਂ ਹਾਂ, ਬਸ ਮੇਰਾ ਭਰਾ ਹੱਥ ਜੋੜ ਕੇ ਇੱਕ ਬੇਨਤੀ ਆ, ਬੰਦਾ ਉਹ ਲੈ ਕੇ ਆਇਓ ਨਾਲ ਜਿਹਨੂੰ ਪਤਾ ਹੋਵੇ ਗੱਡੀਆਂ ਬਾਰੇ ਹਨਾ।
ਜਿਹਨੂੰ ਪਤਾ ਹੋਵੇ।
ਤੇ ਕੋਈ ਉਹ ਨਾ ਲੈ ਕੇ ਆਏ ਬਾਈ ਦੂਜਾ ਬੰਦਾ।
ਤੇ ਬਾਕੀ ਜਦੋਂ ਤੁਸੀਂ ਸਾਡੇ ਨਾਲ ਜੁੜੇ ਰਹੋਗੇ ਨਾ, ਤੇ ਤੁਹਾਨੂੰ ਕੁਛ ਇੱਦਾਂ ਦੀਆਂ ਟੈਕਨੀਕਲ ਗੱਲਾਂ ਵੀ ਦੱਸਾਂਗੇ, ਸ਼ਾਇਦ ਤੁਹਾਨੂੰ ਕਿਸੇ ਨੂੰ ਨਾਲ ਲੈ ਕੇ ਆਉਣ ਦੀ ਜ਼ਰੂਰਤ ਹੀ ਨਾ ਪਵੇ, ਤੁਸੀਂ ਖੁਦ ਹੀ ਇੰਨੇ ਅਵੇਅਰ ਹੋ ਜਾਓਗੇ
ਹਾਂ, ਠੀਕ ਹੈ। ਹਾਂ, ਉਹ ਚੌਥੇ ਪਾਰਟ 'ਚ ਮਿਲੂ ਤੁਹਾਨੂੰ।
ਉਹ ਅਗਲੇ ਪਾਰਟ ਦੇ ਵਿੱਚ।
ਹਾਂ, ਚੌਥੇ ਪਹਿਲਾਂ ਤੁਸੀਂ ਚੌਥਾ ਪਾਰਟ ਦੇਖਿਓ, ਫਿਰ ਤੁਸੀਂ ਆਹ ਪਾਰਟ ਦੇਖ ਲਓ, ਫਿਰ ਤੁਸੀਂ ਆ ਜਾਓਗੇ ਨਾਲ ਦੀ ਨਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ। ਅਗਲੀ ਆ ਗਈ ਬਾਈ ਆਪਣੇ ਲਵੇ ਸਕਾਰਪੀਓ ਇਹ।
ਅਗਲੀ ਬਾਈ ਜੀ ਫਿਰ ਸਾਡੇ ਕੋਲ ਰਿਪੀਟ ਹੋ ਕੇ ਆਈ ਗੱਡੀ, ਉਹ ਕਸਟਮਰ ਦੀ ਕਾਰ ਹੈ, NRI ਤੋਂ ਸਾਡੇ ਕੋਲ ਆ ਗਈ ਫਿਰ ਦੁਬਾਰਾ 8055 ਨੰਬਰ ਦੇ ਨਾਲ।
ਹਾਂਜੀ ਹਾਂਜੀ
ਇਹ ਪਹਿਲੇ ਨਾਂ ਦੀ ਆ, 56,000 ਚੱਲੀ ਆ, ਦੋਨੇ ਚਾਬੀਆਂ, ਫੁੱਲ ਇੰਸ਼ੋਰਡ ਤੇ ਸੋਹਣੀ ਸੁਨੱਖੀ ਕਾਰ ਆ ਜੀ।
ਹਾਂਜੀ, ਠੀਕ ਹੈ।
S10 variant ਆ, ਰੇਟ ਆ ਜੀ 10 ਲੱਖ ਤੇ 50,000, ਕੈਪਟਨ ਸੀਟਾਂ ਨਾਲ ਆ, 10,50,000 ਦੀ ਸਕਾਰਪੀਓ 2015 S10।
ਓਕੇ, ਕੈਪਟਨ ਸੀਟ ਨਾਲ। ਤੇ ਗੁਰਪ੍ਰੀਤ ਦਿਖਾ ਦੇ ਅੰਦਰੋਂ। ਹਾਂਜੀ ਵੀਰੇ, Loan ਕਰਾ ਲਵਾਂਗੇ 7 ਲੱਖ ਦਾ?
ਹਾਂਜੀ ਬਾਈ ਜੀ, ਲੋਨ 7 ਲੱਖ ਦਾ ਹੋ ਜਾਏਗਾ ਤੇ ਤੁਸੀਂ ਮੰਨ ਕੇ ਚਲੋ 3 3.5 ਲੱਖ ਰੁਪਈਆ ਤੁਹਾਨੂੰ ਦੇਣਾ ਪੈਣਾ, ਬਾਕੀ ਦੂਜੇ ਨਾਂ ਨਹੀਂ, ਪਹਿਲੇ ਨਾਂ ਦੀ ਕਾਰ ਜੀ।
ਠੀਕ ਹੈ ਵੀਰੇ। ਦੂਜੇ ਨਾਂ ਦੀ ਕਾਰ ਹੈ। ਅੱਛਾ, ਪਹਿਲੇ ਨਾਂ ਦੀ।
ਬਿਲਕੁਲ ਜੀ।
ਠੀਕ ਹੈ। ਲਓ ਵੀ ਮਿੱਤਰੋ, ਪਹਿਲੇ ਨਾਂ ਦੀ ਕਾਰ ਹੈ, ਬਸ ਤੁਹਾਨੂੰ ਕਾਲ ਕਰ ਲਓ ਜੇ ਕਿਸੇ ਨੇ ਕਾਰ ਲਈ।
ਬਾਈ ਜੀ, ਕੁਛ ਗੱਡੀਆਂ ਸਾਡੇ ਕੋਲ ਜਿਵੇਂ 1-2 ਮਹੀਨੇ ਲਈ ਜਾਂਦੀਆਂ ਨਾ NRI ਸਾਡੇ ਬ੍ਰਦਰ ਕੋਲ, ਉਹ ਅਸੀਂ ਉਹਨਾਂ ਨੂੰ ਐਫੀਡੈਵਿਟ 'ਤੇ ਉਨਾ ਕੁ ਟਾਈਮ ਦੇ ਦਈਦਾ ਹੈ ਕਿ ਉਹ ਵਾਪਸੀ ਆਉਣ ਦੀ ਸਾਨੂੰ ਉਮੀਦ ਹੁੰਦੀ ਆ।
ਹਾਂਜੀ ਹਾਂ, ਠੀਕ ਹੈ।
ਕੁਛ ਗੱਡੀਆਂ 6 ਮਹੀਨੇ ਲਈ ਜਾਣੀਆਂ, ਕੁਛ ਗੱਡੀਆਂ ਤੁਹਾਨੂੰ ਆਪਾਂ ਰੂਬਰੂ ਕਰਾਈਆਂ ਜਿਹੜੀਆਂ ਸੈਕਿੰਡ ਜਾਂ ਥਰਡ ਓਨਰ ਹੋ ਚੁੱਕੀਆਂ, ਉਹ ਸਾਡੀਆਂ ਉਹ ਗੱਡੀਆਂ ਨੇ ਜਿਹੜੀਆਂ 8-8 ਮਹੀਨੇ, ਸਾਲ ਸਾਲ ਬਾਅਦ ਰਿਟਰਨ ਹੋ ਕੇ ਆਈਆਂ ਨੇ, ਉਹ ਸਾਡੀਆਂ ਆਪਣੀਆਂ ਵੇਚੀਆਂ ਹੋਈਆਂ ਗੱਡੀਆਂ ਹੁੰਦੀਆਂ ਨੇ।
ਹਾਂ ਹਾਂ, ਠੀਕ ਹੈ ਵੀਰੇ। ਓਕੇ ਵੀਰੇ। ਤੇ ਆਹ ਵਾਲੀ ਬਲੈਰੋ ਵੀਰੇ ਮਾਡਲ?
ਠੀਕ ਹੈ ਜੀ। ਹਾਂਜੀ, ਇਹ 19 ਮਾਡਲ ਬਲੈਰੋ ਆ ਜੀ, PB 91 ਲੁਧਿਆਣੇ ਦਾ ਨੰਬਰ ਆ, ਲੁਧਿਆਣੇ ਤੋਂ ਪਹਿਲੇ ਨਾਂ ਦੀ ਕਾਰ ਆ, ਟਾਇਰ ਨਵੇਂ ਨੇ।
ਹਾਂਜੀ, ਓਕੇ,
ਇਹ ਗੱਡੀ ਹੈਗੀ SLX power plus, 20 ਦੀ ਐਵਰੇਜ।
ਠੀਕ ਹੈ ਵੀਰੇ,
20 ਦੀ ਐਵਰੇਜ ਮੈਂ ਤਾਂ ਕਹਿ ਰਿਹਾ ਜੀ, ਪਾਵਰ ਪਲੱਸ ਇੰਜਣ ਜਿਹੜਾ ਆ, ਇਹ ਤਕਰੀਬਨ ਤੁਹਾਨੂੰ 3 ਸਿਲੰਡਰ ਇੰਜਣ ਦੇ ਵਿੱਚ 18 ਤੋਂ 20 ਦੀ ਐਵਰੇਜ ਦੇ ਰਿਹਾ।
ਠੀਕ ਹੈ ਵੀਰੇ। ਲਓ ਜੀ ਬਾਈ, 3 ਸਿਲੰਡਰ ਦੇ ਵਿੱਚ ਆ ਗਈ ਕਾਰ। ਇਹ ਇੰਜਨ ਕਿੰਨਾ ਸੀਸੀ ਹੋ ਗਿਆ ਇਹ 'ਚ?
ਇਹ ਭਾਜੀ ਬਹੁਤ ਛੋਟਾ ਇੰਜਣ ਰੱਖਿਆ, ਟਰਬੋ ਵੱਡਾ, BHP ਵੱਧ ਆ, 1.5 ਲੀਟਰ ਦਾ ਇੰਜਣ ਹੈ ਜੀ।
ਹਾਂਜੀ, ਠੀਕ ਹੈ।
ਇਹਦੀ ਬਾਈ ਜੀ ਪਰਫਾਰਮੈਂਸ ਬਹੁਤ ਅੱਛੀ ਆ, ਸਾਊਂਡਲੈਸ ਗੱਡੀ ਆ ਤੇ ਹਾਂ, ਮੈਂ ਕਿਹਾ ਜੀ ਬਹੁਤ ਵਧੀਆ ਚੱਲਦੀ।
ਮੈਂ ਤਾਂ ਆਪ ਹੈਰਾਨ ਆ ਇਹ ਕਿਵੇਂ ਚੱਲੀ ਜਾਂਦੀ ਹੈ। ਲਓ ਵੀ ਮਿੱਤਰੋ, ਨਹੀਂ ਤਾਂ ਨਾ 15 ਸੀਸੀ 4 ਸਿਲੰਡਰ ਹੋ ਜਾਂਦੇ ਨੇ, ਪਰ ਫਿਰ ਵੀ 3 ਸਿਲੰਡਰ ਦੇ ਵਿੱਚ BHP ਵਧਾ ਕੇ ਕਾਰ ਮਿਲ ਰਹੀ ਤੁਹਾਨੂੰ।
ਹਾਂਜੀ, ਦੇਖੋ ਜੀ, ਇਹ ਟੈਕਨੋਲੋਜੀ ਦਾ ਯੁੱਗ ਹੈ, ਟੈਕਨੋਲੋਜੀ ਦੇ ਵਿੱਚ ਕੁਝ ਵੀ ਪੋਸੀਬਲ ਹੈ।
ਹਾਂ, ਕੁਝ ਵੀ ਹੋ ਸਕਦਾ ਬਾਈ।
ਹਾਂਜੀ, ਇਸ ਕਰਕੇ ਉਹਨਾਂ ਨੇ ਕਿਸੇ ਹਰ ਕੋਈ ਤਰੀਕੇ ਨਾਲ ਇੰਜਣ ਨੂੰ ਰਿਫਾਈਨ ਕਰਦੇ ਆ।
ਬਾਕੀ ਵੀਰੇ ਮਹਿੰਦਰਾ ਹੈ।
ਮਹਿੰਦਰਾ ਹੈ ਬਾਈ ਜੀ, ਪਹਿਲੇ ਨਾਂ ਦੀ ਕਾਰ ਆ, ਸਾਰੀ ਬਾਡੀ ਦੀ ਓਰੀਜਨਲ ਆ।
ਹਾਂ, ਬਸ ਨਾਮ ਹੀ ਕਾਫੀ ਆਪਾਂ ਕਹਿ ਦਈਏ। ਰੇਟ
ਰੇਟ ਹੈਗਾ ਜੀ 7,75,000, 19 ਮਾਡਲ, ਪਹਿਲੇ ਨਾਂ ਦੀ ਗੱਡੀ।
775, 19 ਮਾਡਲ ਬਾਈ। ਲਓ ਜੀ ਬਾਈ, 775 ਚ 19 ਮਾਡਲ ਕਾਰ ਮਿਲੀ ਹੈ, ਪੰਜਾਬ ਨੰਬਰ, ਪਹਿਲੇ ਨਾਂ ਦੀ ਬਾਈ।
ਹਾਂਜੀ, ਪਹਿਲੇ ਨਾਂ ਦੀ, with complete rate 775 with complete paper ਤੇ ਦੋ ਸਰਵਿਸਾਂ ਫ੍ਰੀ।
rate comment ਕਰਕੇ ਦੱਸਿਓ ਲੁਧਿਆਣੇ ਵਾਲਿਓ, ਇਹ ਤੁਹਾਡੇ ਵਾਸਤੇ ਆ ਬਾਈ। ਆਹ ਵਾਲੀ ਵੀਰੇ।
ਉਸ ਤੋਂ ਅੱਗੇ 18 ਮਾਡਲ ਜੀ, ਇਹ ਹੈਗੀ ZLX, ਪਹਿਲੇ ਨਾਂ ਦੀ, ਸਾਰੀ ਓਰੀਜਨਲ, 17 ਇੰਚ ਨਵੇਂ ਲਾਈਟ ਟਾਇਰਾਂ ਦੇ ਨਾਲ।
ਹਾਂਜੀ, ਠੀਕ ਹੈ ਵੀਰੇ।
ਰੇਟ ਇਹਦਾ ਵੀ 775 ਹੈ ਜੀ।
ਲਓ ਜੀ ਬਾਈ, ਇਹਦੇ ਤਾਂ ਟਾਇਰ ਹੀ ਬਾਹਰ ਕੱਢ ਰੱਖੇ ਨੇ ਬਾਈ, ਹਨਾ?
ਹਾਂਜੀ, 7,75,000 ਦੀਆਂ ਦੋਨੇ ਬਾਡੀ ਦੀਆਂ ਓਰੀਜਨਲ ਗੱਡੀਆਂ, 18 ਮਾਡਲ ਤੇ 19 ਮਾਡਲ, ਆ ਸਕਦੇ ਹੋ Hothi and Sangha motor, ਅਵੇਲੇਬਲ ਹੈ ਜੀ।
ਠੀਕ ਹੈ, okay. ਲਓ ਬਾਈ ਜੀ, ਬਹੁਤ ਘੈਂਟ ਕਾਰ ਆ, ਨਵੇਂ ਟਾਇਰ, ਨਵੀਂ ਕਾਰ, ਤੇ ਬਾਕੀ ਬੰਦੇ ਬਹੁਤ ਘੈਂਟ ਨੇ ਬਾਈ। ਜਿੰਨਾ ਤੁਸੀਂ ਕਾਰ ਲਾਓਗੇ ਆ ਕੇ, ਤੁਹਾਨੂੰ ਇਹ ਨਹੀਂ ਲੱਗੂਗਾ ਵੀ ਆਪਾਂ ਕਿਸੇ ਬਗਾਨੇ ਬੰਦੇ ਲਈ ਬੈਠੇ ਆ ਬਾਈ, ਹਨਾ ਬਾਈ?
ਬਿਲਕੁਲ ਭਾਜੀ।
ਤੇ ਆਪਾਂ ਪਹਿਲਾਂ ਬਹੁਤ ਵੀਡੀਓ ਕਰੀਆਂ ਬਾਈ ਹੋਰਾਂ ਲਵੇ, ਤੁਹਾਨੂੰ ਬਾਈ ਨਿਰਾਸ਼ਾ ਨਹੀਂ ਹੱਥੋਂ ਲੱਗੂਗਾ ਨਾ ਵੀ ਉਰੇ ਆ ਕੇ ਆਓਗੇ ਤਾਂ ਤੁਹਾਨੂੰ ਵਧੀਆ ਫੀਲ ਹੋਊਗਾ।
ਰੇਟ ਆਪਾਂ ਦੱਸਤਾ ਤੇ ਲੋਨ ਵੀ ਹੋ ਜੂ। ਆਹ ਵਾਲੀ ਕਾਰ ਵੀਰੇ?
ਲੋਨ ਦੀ ਫੈਸਿਲਿਟੀ ਮਿਲੂ। ਇਹ ਬਾਈ ਜੀ 2018 ਮਾਡਲ ਦੇ ਵਿੱਚ ਟੌਪ ਵੇਰੀਐਂਟ W11 sunroof ਦੇ ਵਿੱਚ, ਨਵੇਂ ਟਾਇਰ ਅਲਾਏ ਲੱਗੇ ਹੋਏ ਆ, ਸਟੱਪਣੀ ਅਨਯੂਜ਼ਡ, ਦੋਨੇ ਚਾਬੀਆਂ ਨਾਲ ਮਿਲਣਗੀਆਂ ਤੇ 80-82 ਹਜ਼ਾਰ ਦਾ ਕੰਪਨੀ ਰਿਕਾਰਡ ਆ ਜੀ।
ਹਾਂਜੀ ਹਾਂਜੀ ਵੀਰੇ, ਠੀਕ ਹੈ,
ਸੈਕੰਡ ਓਨਰ ਕਾਰ ਆ, ਇਹ ਵੀ ਸਾਡੀ ਕਸਟਮਰ ਦੀ ਕਾਰ ਆ ਜੀ।
ਠੀਕ ਹੈ, ਓਕੇ ਵੀਰੇ,
ਤੇ ਰੇਟ ਦੀ ਗੱਲ ਕਰੀਏ ਤੇ 12,10,000 ਦੇ ਵਿੱਚ ਇਹ ਗੱਡੀ ਤੁਹਾਨੂੰ ਦਵਾਂਗੇ।
ਚੱਕ ਲਓ ਬਾਈ। ਤੇ ਲੋਨ ਕਰਾਉਣਾ, ਲੋਨ ਵੀ ਹੋ ਜੂ ਬਾਈ, 3-4 ਲੱਖ ਰੁਪਏ ਦੇਗੇ।
ਵਧੀਆ ਕੰਡੀਸ਼ਨ ਦੀ ਕਾਰ। ਬਿਲਕੁਲ ਬਿਲਕੁਲ ਬਾਈ ਜੀ।
ਤੇ ਅਗਲੀ ਆ ਗਈ ਵੀਰੇ PB, ਇਹ JALANDHAR ਵਾਲੇ ਹੋ ਬਾਈ ਤੁਹਾਡੇ ਵਾਸਤੇ।
ਇਹ ਜੀ 15 ਮਾਡਲ 'ਚ ਪਹਿਲੇ ਨਾਂ ਦੀ W8, 20 ਇੰਚ ਅਲਾਏ ਦੇ ਨਾਲ ਗੱਡੀ ਚੱਲੀ ਆ ਕੁਛ 1.5 ਲੱਖ ਕਿਲੋਮੀਟਰ ਦੇ ਲਾਗੇ ਛਾਗੇ ਤੇ ਇੰਜਨ ਵਾਈਜ਼ ਗੱਡੀ ਬਹੁਤ ਵਧੀਆ ਆ, ਟਚਿੰਗ ਪੇਂਟ ਹੈਗਾ ਆ, ਉਹ ਤੁਹਾਨੂੰ ਮੌਕੇ ਤੇ ਦੱਸ ਦਾਂਗੇ।
ਹਾਂਜੀ,
ਤੇ ਗੱਡੀ ਦਾ ਰੇਟ ਰੱਖਿਆ ਜੀ ਸਿਰਫ 6.5 ਲੱਖ ਰੁਪਈਆ, ਲੱਖ ਰੁਪਈਆ ਲਿਆਓ, ਬਾਕੀ ਇਹ ਤੇ ਹੋ ਜਾਏਗਾ ਲੋਨ।
ਲੋਨ ਲਓ ਬਈ ਮਿੱਤਰੋ, PB08 ਦੀ ਕਾਰ ਹੈ, W8, ਕਰੋ ਨਾ ਹੁਣ ਵੇਟ, ਛੇਤੀ ਕਾਲ ਕਰ ਲਓ, ਬਹੁਤ ਘੈਂਟ ਕਾਰ ਹੈ ਬਾਈ। ਤੇ ਅਗਲੀ ਬਾਈ ਆ ਗਈ PB08 ਦੀ ਹੋਰ ਕਾਰ ਹੈ 12 ਮਾਡਲ ਦੇ ਵਿੱਚ।
12 ਮਾਡਲ ਦੇ ਵਿੱਚ ਇਹ ਜੀ ਦੂਜੇ ਨਾਂ ਦੀ, 80,000 ਚੱਲੀ, 12 ਮਾਡਲ, ਨਵੇਂ ਵਧੀਆ ਟਾਇਰਾਂ ਦੇ ਨਾਲ, ਟੌਪ ਵੇਰੀਐਂਟ ਦੇ ਵਿੱਚ 4,90,000 'ਚ ਇਹ ਕਾਰ ਤੁਹਾਨੂੰ ਦਵਾਂਗੇ।
ਹਾਂਜੀ ਹਾਂਜੀ, 490, ਠੀਕ ਹੈ ਵੀਰੇ।
490 ਦੇ ਵਿੱਚ ਦਵਾਂਗੇ, ਕੰਪਲੀਟ ਪੇਪਰ, ਦੂਜੇ ਨਾਂ ਦੀ, ਦੋ ਸਰਵਿਸਾਂ ਫ੍ਰੀ,
ਤੇ ਦੋ ਸਰਵਿਸਾਂ ਫ੍ਰੀ, ਜਿਸ ਆਇਲ ਫਿਲਟਰ ਸਾਰਾ ਕੁਝ ਤੁਹਾਨੂੰ ਬਦਲ ਕੇ ਦਿੱਤਾ ਜਾਊਗਾ ਬਾਈ।
ਸਾਰਾ ਕੁਝ ਦਵਾਂਗੇ ਬਿਲਕੁਲ।
ਤੇ ਅਗਲੀ ਆ ਗਈ ਬਾਈ ਆਪਣੇ ਲਵੇ ਯੈਲੋ।
ਅੱਗੇ ਆ ਗਈ ਜੀ ਜ਼ੈਲੋ 2013 ਮਾਡਲ, ਤੀਜੇ ਨਾਂ ਦੀ ਕਾਰ ਹੈ ਜੀ, ਦੂਜੇ ਤੋਂ ਤੀਜੇ ਹੋ ਗਈ, ਰਿਪੀਟ ਹੋ ਕੇ ਆਈਆਂ ਗੱਡੀਆਂ।
ਠੀਕ ਹੈ, ਓਕੇ ਵੀਰੇ,
ਤੇ ਇਹਦਾ ਰੇਟ ਰੱਖਿਆ ਜੀ 2.5 ਲੱਖ ਡਿਮਾਂਡ ਕਸਟਮਰ ਦੀ।
ਠੀਕ ਹੈ,
ਇਹ 2.25 ਲੱਖ ਦੀ ਕਾਰ ਤੁਹਾਨੂੰ ਮਿਲ ਜਾਣੀ ਹੈ।
2.25 ਲੱਖ ਦਾ,
ਹਾਂਜੀ, 1,70,000 ਚੱਲ ਗਈ ਹੈ ਜੀ, M2 variant ਆ।
ਠੀਕ ਹੈ। ਤੇ ਮਿੱਤਰੋ ਦੇਖੋ ਬਈ ਕਾਰ ਹਨਾ, ਇੰਜਨ ਗੇਅਰ ਵਧੀਆ ਵੀਰੇ।
ਵਧੀਆ ਜੀ, ਇੰਜਣ ਗੇਅਰ ਸਾਡੀਆਂ ਸਾਰੀਆਂ ਗੱਡੀਆਂ ਦਾ ਬਾਈ ਜੀ ਗੁੱਡ ਹੀ ਹੁੰਦਾ, ਵਧੀਆ ਹੋਊਗਾ ਤੁਹਾਨੂੰ।
ਓਕੇ,
ਇੱਕ ਨਹੀਂ, ਦੋ ਨਹੀਂ, ਅਸੀਂ ਪੂਰੇ 50 ਕਿਲੋਮੀਟਰ ਦੀ ਟਰਾਈ ਇੱਥੇ ਮਰਾਉਂਦੇ ਆ, ਪੂਰੀ ਤਸੱਲੀ।
ਠੀਕ ਹੈ। ਇੱਕ ਗੱਲ ਹੋਰ ਵੀਰੇ ਹਨਾ, ਮੈਂ JALANDHAR ਵੈਸੇ ਇੱਕ ਗੱਲ ਮੈਂ ਦੇਖੀ ਹੈਗੀ, ਆਪਾਂ ਉਹ ਕਹਿ ਦਈਏ ਵੀ ਕੋਈ ਫੜਾ ਮਾਰਦਾ, ਉਹ ਗੱਲ ਤਾਂ ਦੇਖੋ ਵੀਰੇ ਆਪਾਂ ਨਾ ਕਦੇ ਕਰੀਏ ਨਾ ਕਰਾਂਗੇ।
ਹਾਂਜੀ ਹਾਂਜੀ
JALANDHAR ਵਾਲਾ ਏਰੀਆ ਨਾ NRIs ਦਾ ਏਰੀਆ ਜ਼ਿਆਦਾ ਹੈ ਮੇਰੇ ਹਿਸਾਬ ਨਾਲ ਹਨਾ ਵੀਰੇ।
ਬਿਲਕੁਲ, ਬੈਲਟ ਸਾਰੀ NRI ਹੈ ਜੀ।
ਤੇ ਇੱਥੇ ਕੋਈ ਵੀ ਜਦੋਂ ਵੀ ਕੋਈ ਆਉਂਦਾ ਹਨਾ, ਬਾਕੀ ਤੁਸੀਂ ਵੀ ਆਪਦੇ ਵੱਲੋਂ ਪਹਿਲੀ ਪ੍ਰਪੇਅਰ ਰਹਿਣਾ ਵੀ ਕਦੇ ਮਾੜੀ ਕਾਰ ਨਾ ਦਿੱਤੀ ਜਾਵੇ, ਕਿਉਂਕਿ ਬਈ ਇੱਧਰਲਾ ਏਰੀਆ NRI ਦੇ ਸਿਰ ਤੇ ਚੱਲਦਾ ਮੇਰੇ ਹਿਸਾਬ ਨਾਲ ਹਨਾ ਵੀਰੇ।
ਬਿਲਕੁਲ ਜੀ। ਮੈਂ ਕਿਹਾ ਜੀ ਚੰਗੀ
ਤੇ ਤੁਸੀਂ ਉਹੀ ਜਿਹੀ ਕਾਰ ਦੋਗੇ ਵੀਰੇ ਵੀ ਜਿੱਥੇ ਤੁਸੀਂ ਵੀ ਕੰਪਲੇਂਟ ਨਾ ਲੈ ਸਕੋ ਦੁਬਾਰੋਂ।
ਭਾਜੀ ਗਰੰਟੀ ਦੀ ਗੱਲ ਆ ਗਈ ਨਾ, ਗਰੰਟੀ ਦੀ ਗੱਲ ਆ ਗਈ, ਕਿਉਂਕਿ ਸਾਡੇ ਕੋਲ ਕਸਟਮਰ ਰਿਪੀਟ ਹੋ ਕੇ ਆਉਂਦੇ ਆ, ਇਸੇ ਕਰਕੇ ਆਉਂਦੇ ਆ।
ਹਾਂ, ਗਰੰਟੀ ਗੱਲ ਆ ਗਈ ਇੱਥੇ। ਹਾਂ, ਤੇ ਦੋ ਕਾਰਾਂ ਆਪਣੀਆਂ ਹੋਰ ਨੇ, ਉਧਰ ਆਪਾਂ ਦਿਖਾਈਏ।
ਆਪਾਂ ਉਧਰ ਚਲੀਏ। ਹਾਂਜੀ
ਤੇ ਇੱਕ fortuner ਤੇ ਇਨੋਵਾ ਦੇ ਰਹੇ ਆ ਵੀ ਆਪਾਂ ਤੁਹਾਨੂੰ ਕ੍ਰਿਸਟਾ, ਠੀਕ ਹੈ, ਉਧਰ ਆ ਜਾਓ। ਤੇ ਲਓ ਬਈ ਹੁਣ ਵਾਰੀ ਆ ਗਈ fortuner ਦੀ। ਆਹ ਵਾਲੀ ਕਾਰ ਆਪਣੇ ਲਵੇ, ਇਹ ਲੁਧਿਆਣੇ ਵਾਲੇ ਮਿੱਤਰਾਂ ਵਾਸਤੇ ਆ ਬਈ, ਜੇ ਕਿਸੇ ਲੈਣੇ ਆ ਭਰਾ ਨੇ ਇਹ ਕਾਰ ਤਾਂ ਬਸ ਉਹਨੂੰ ਕਾਲ ਕਰ ਲਿਓ। ਇਹ ਵੀਰੇ ਮੈਨੂੰ ਲੱਗ ਰਿਹਾ ਜਿੱਥੇ ਤੱਕ ਮੈਂ ਦੇਖ ਰਿਹਾ ਇਹ ਕਸਟਮਰ ਦੀ ਕਾਰ ਹੋਊ ਹਨਾ ਵੀਰੇ।
ਬਿਲਕੁਲ ਜੀ, 100%। ਕਿਵੇਂ ਤੁਸੀਂ ਬਾਈ ਜੀ ਕਿਵੇਂ ਜੱਜ ਕੀਤਾ 100%?
ਮੈਂ ਆ ਦੇਖ ਰਿਹਾ ਨਾ ਜਿਵੇਂ ਆ ਬੰਪਰ ਰੀਪੇਂਟ ਹੋਣ ਵਾਲਾ ਇਹਦਾ ਹਨਾ, ਜਿਵੇਂ ਤੇੜਾਂ ਜੀ ਆ ਗਈਆਂ, ਪਹਿਲਾਂ ਓਰੀਜਨਲ ਹੋਊਗਾ।
ਹਾਂ
ਤੇ ਬਈ ਆਹ ਚੈੱਕ ਕਰੋ, ਨਹੀਂ ਤਾਂ ਜਿਹੜਾ ਵੀ ਡੀਲਰ ਭਰਾ ਹੁੰਦਾ ਉਹਨੂੰ ਆਇਆ ਹੁੰਦਾ ਵੀ ਉਹਨੂੰ ਵੀ ਕੋਈ ਕਮੀ ਨਾ ਰਹਿ ਜੇ ਕਾਰ ਦੇ ਵਿੱਚ ਹਨਾ।
ਹਾਂਜੀ ਹਾਂ ਬਿਲਕੁਲ ਬਾਈ ਜੀ, ਇਹ ਕਸਟਮਰ ਦੀਆਂ ਕਾਰਾਂ ਜਿਹੜੀਆਂ ਹੁੰਦੀਆਂ ਨੇ ਉਹਦੇ ਚ 19 21 ਤੁਹਾਨੂੰ ਮਿਲੇਗਾ, ਇਹੀ ਪਛਾਣ ਹੁੰਦੀ ਬਾਈ ਜੀ ਕਸਟਮਰ ਦੀ ਕਾਰ।
ਹਾਂ, 19 21 ਰਹਿੰਦੇ ਹੀ ਆ ਬਾਈ। ਹਾਂ,
ਤੇ ਇਸ ਕਰਕੇ ਕਈ ਗੱਡੀਆਂ ਸਾਡੇ ਕੋਲ ਜਿਹੜੀਆਂ 60-70% ਕਾਰਾਂ ਨੇ ਕਸਟਮਰ ਤੋਂ ਡਾਇਰੈਕਟ ਸਾਡੇ ਕੋਲ ਆਉਂਦੀਆਂ ਨੇ, ਘਰੇਲੂ ਕਾਰਾਂ ਜਿਨ੍ਹਾਂ ਨੂੰ ਬੋਲਦੇ ਨੇ।
ਠੀਕ ਹੈ। ਹਾਂਜੀ।
ਸਾਡਾ ਕਨਸੈਪਟ ਇਹ ਹੁੰਦਾ ਕਿ ਅਸੀਂ ਘਰੇਲੂ ਗੱਡੀਆਂ ਹੀ ਗਾਂਹ ਕਿਸੇ ਨੂੰ ਦਿਖਾਈਏ, ਤੇ ਕਈ ਵਾਰੀ ਉਹਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ ਨੇ, ਕੁਛ ਮੇਰੇ ਵੀਰ ਭਰਾ ਕਹਿੰਦੇ ਕਿ ਤੁਸੀਂ ਦੂਰ ਕਰਕੇ ਦਿਓ, ਤੇ ਬਾਈ ਸਾਡੀਆਂ ਵਰਕਸ਼ਾਪਾਂ ਆਪਣੀਆਂ, ਅਸੀਂ ਫਿਰ ਉਹਨਾਂ ਤੋਂ ਜੋ ਖਰਚਾ ਜੈਨੂਅਨ ਹੁੰਦਾ ਲੈ ਕੇ ਉਹਨਾਂ ਨੂੰ ਰੀਪੇਂਟ ਵੀ ਕਰ ਦਈਦੀ ਆ, ਬਟ ਜਦੋਂ ਸੌਦਾ ਹੁੰਦਾ ਉਸ ਤੋਂ ਬਾਅਦ।
ਠੀਕ ਹੈ ਵੀਰੇ। ਓਕੇ, ਲਓ ਜੀ ਬਾਈ, ਠੀਕ ਹੈ।
ਹਾਂਜੀ,
ਤੇ ਇਹ ਗੱਲ ਹੈ ਬਾਈ ਹਨਾ। ਤੇ ਮਾਡਲ ਸੀ 2000 13।
ਇਹ 13 ਮਾਡਲ ਹੈ ਜੀ। ਇਹ ਗੱਡੀ ਮੈਨੂਅਲ 4x4 ਤੇ ਗੱਡੀ 1,40,000 ਕਿਲੋਮੀਟਰ ਚੱਲੀ ਹੋਈ ਜੈਨੂਅਨ।
ਹਾਂਜੀ, ਠੀਕ ਹੈ ਵੀਰੇ।
ਇਹਦਾ ਰੇਟ ਹੈਗਾ ਜੀ 11,25,000, 11.5 ਦੀ ਡਿਮਾਂਡ ਹੈ ਜੀ, 11.25 ਦੀ ਕਾਰ ਦੇਣਗੇ ਕਸਟਮਰ ਨਾਲ ਸਿੱਧੀ ਡਾਇਰੈਕਟ ਪਾਰਟੀ ਨਾਲ ਡੀਲ ਹੈ।
11 25। ਠੀਕ ਹੈ।
ਦੂਜੇ ਨਾਂ ਦੀ ਸੀ, ਹੁਣ ਤੀਜੇ ਹੋ ਗਏ, ਸਾਡੇ ਕੋਲ ਵਾਪਸ ਆ ਗਈ ਹੈ।
ਓਕੇ, ਹੁਣ ਇੱਕ ਗੱਲ ਹੋਰ ਕਰਾਂ ਬਾਈ ਮੈਂ, ਅਲਾਏ ਦੇਖ ਲਾ ਗੁਰਪ੍ਰੀਤ, ਇੱਕ ਵਾਰ ਅਲਾਏ ਦਿਖਾ ਦੇ ਵੀ।
ਥਰਡ ਓਨਰ ਅਲਾਏ ਬਾਈ ਜੀ 22 ਇੰਚੀ
ਆਪਣੀ ਹੁੰਦੀ ਆ ਵੀ ਪੰਜਾਬੀ ਦੀ ਬਾਈ ਯਾਰ, ਅਲਾਏ ਤਾਂ ਪਵਾਉਣੇ ਨੇ ਹਨਾ, ਕੁਛ ਮਰਜ਼ੀ ਹੋ ਜੇ, 22 ਇੰਚੀ ਲਾਏ ਨੇ ਬਾਈ ਹਨਾ।
ਬਾਈ ਜੀ, 22 ਇੰਚੀ ਲਾਈਟ ਹੈ
ਤੇ ਸਿਰਾ ਕਰਾਇਆ ਪਿਆ ਬਾਈ ਨੇ ਜਿਹਦੀ ਵੀ ਕਾਰ ਸੀ।
ਬਾਈ ਜੀ।
ਇਹ
1.5 ਤੋਂ 2 ਲੱਖ ਰੁਪਇਆ ਅਲਾਇਆਂ ਦੇ ਖਰਚਾ ਗਿਆ ਇਸ ਗੱਡੀ ਤੇ।
ਖਰਚਾ ਵੀਰੇ ਹਨਾ।
ਹਾਂਜੀ
ਤੇ ਬਾਕੀ ਫਿਰ ਕਾਰ ਦਾ ਰੇਟ ਦੇਖੋ ਕਿੱਥੇ ਰਹਿ ਗਿਆ। ਆਹ ਵਾਲੀ ਕਾਰ ਵੀਰੇ।
ਬਾਈ ਜੀ, ਇਹ ਕ੍ਰਿਸਟਾ ਨੋਵਾ 20 ਮਾਡਲ ਹੈ ਜੀ, ਡੀਜ਼ਲ ਦੇ ਵਿੱਚ, ਦੂਜੇ ਨਾਂ ਦੀ, ਸਿਰਫ 74,000 ਕਿਲੋਮੀਟਰ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਕਾਰ ਹੈ ਜੀ, ਫੈਮਿਲੀ ਕਾਰ ਹੈ, 20 ਵੇਰੀਐਂਟ ਨਵੀਂ ਬਾਈ ਜੀ ਇਸ ਵੇਲੇ ਹੈਗੀ 28 ਲੱਖ ਰੁਪਏ ਦੀ, ਤੇ ਕਾਰ ਅਸੀਂ ਦੇ ਰਹੇ ਹਾਂ 13.5 ਲੱਖ ਦੀ, 14 ਲੱਖ ਡਿਮਾਂਡ ਹੈ, ਘਰੇਲੂ ਗੱਡੀ ਆ, 13.5 ਤੁਹਾਨੂੰ ਇਹ ਡੀਲ ਦਵਾਂਗੇ ਵਿਦ ਕੰਪਲੀਟ ਪੇਪਰ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਨਕੋਰ ਗੱਡੀ।
ਹਾਂਜੀ ਹਾਂ, ਪ੍ਰੋਪਰ ਫੈਮਿਲੀ ਕਾਰ ਹੈ। ਹਾਂਜੀ, ਓਕੇ, ਠੀਕ ਹੈ। ਹਾਂਜੀ, ਨਾਲ ਕਰਾ ਕੇ। ਲਓ ਵੀ ਮਿੱਤਰੋ, ਚੈੱਕ ਕਰੋ ਬਈ ਕਾਰ, ਪ੍ਰੋਪਰ ਕੰਪਲੀਟ ਪੇਪਰ ਦਾ ਮਤਲਬ ਬਈ ਤੁਹਾਡੇ ਨਾਮ ਕਰਾ ਕੇ।
ਪੰਜੋ ਟਾਇਰ ਨਵੇਂ ਆ ਜੀ, ਸਟੱਪਣੀ ਵੀ ਨਵੀਂ ਹੈ, ਵਧੀਆ push button start, 20 variant Innova Crysta.
ਹਾਂਜੀ।
ਆ ਜਾਓ ਤੇ ਡੀਲ ਨੂੰ ਤੁਸੀਂ ਮੈਚੁਰ ਕਰ ਸਕਦੇ ਹੋ, ਸਾਰੇ ਪੇਪਰ ਤੁਹਾਨੂੰ ਮਿਲਣਗੇ ਕੰਪਲੀਟ।
ਲਓ ਜੀ ਬਾਈ ਮਿੱਤਰੋ, ਇੱਕ ਗੱਲ ਮੈਂ ਹਨਾ ਲਾਸਟ ਤੇ ਕਰਦਾ ਵੀ ਤਿੰਨ ਚੀਜ਼ਾਂ ਇੱਥੇ ਬਹੁਤ ਇੰਪੋਰਟੈਂਟ ਹੋ ਗਈਆਂ ਤੇ ਬਹੁਤ ਘੈਂਟ ਬਾਈ। ਆਪਾਂ ਕਹਿ ਦਈਏ ਸਿਰਾ ਦੀ ਗੱਲ ਕਰਦੇ ਉਹਨਾਂ ਨਾਲ ਵੀ ਕਾਰ ਦਿਖਾਉਣ ਵਾਲਾ ਸਿਰਾ ਤੇ ਕਾਰ ਵੇਚਣ ਵਾਲਾ ਸਿਰਾ, ਅੱਗੋਂ ਕਾਰ ਲੈਣ ਵਾਲਾ ਵੀ ਸਿਰਾ ਬੰਦਾ ਹੋਊਗਾ ਬਾਈ।
ਸਿਰਾ ਹੀ ਹੋਊਗਾ ਜੀ।
10 ਨੰਬਰ ਸਕਰੀਨ ਤੇ ਨੇ, ਕਾਲ ਕਰ ਲਿਓ ਬਾਈ ਹਨਾ। ਤੇ ਬਸ ਬਾਈ ਇੱਕ ਗੱਲ ਆ, ਭਰਾ ਦਾ ਚੈਨਲ ਠੀਕ ਆ ਤੁਹਾਡੇ ਦਾ, ਆਪਦਾ ਸਬਸਕ੍ਰਾਈਬ ਕਰ ਲਿਓ, ਕਾਰਨ ਤੁਹਾਨੂੰ ਬਾਈ ਚੰਗੀਆਂ ਕਾਰਾਂ ਮਿਲਣਗੀਆਂ ਤੁਹਾਨੂੰ, ਠੀਕ ਆ। ਆਪਣੇ ਪੇਜ ਤੋਂ ਕਦੇ ਕੋਈ ਧੋਖਾਧੜੀ ਨਹੀਂ ਹੋਊਗੀ ਤੁਹਾਡੇ ਨਾਲ, ਇਹ ਆਪਣੀ ਹਨਾ ਵੀ ਜ਼ਿੰਮੇਵਾਰੀ ਰਹਿੰਦੀ ਸਾਡੀ ਵੀਰੇ।
ਬਿਲਕੁਲ ਬਾਈ ਜੀ, ਗੱਡੀ ਦੇ ਸਾਰੇ ਪੇਪਰਾਂ ਦੀ ਜ਼ਿੰਮੇਵਾਰੀ ਸਾਡੀ, ਉੱਪਰੋਂ ਟਰਾਂਸਫਰ ਹੋ ਕੇ ਗੱਡੀ ਦੀ ਆਰਸੀ ਜਦ ਤੱਕ ਘਰ ਨਹੀਂ ਜਾਂਦੀ ਉਦੋਂ ਤੱਕ ਬਾਈ ਜੀ ਸਾਨੂੰ ਨੀਂਦ ਨਹੀਂ ਆਉਂਦੀ।
ਹਾਂ ਹਾਂਜੀ ਹਾਂ, ਠੀਕ ਹੈ ਵੀਰੇ।
ਅਸੀਂ ਨਾਂ ਕਰਾ ਕੇ ਹੀ ਸਾਹ ਸਾਨੂੰ ਸੌਖੇ ਹੁੰਦੇ ਆ ਕਿ ਕੱਲ੍ਹ ਨੂੰ ਟੈਨਸ਼ਨ ਜਿਹੜੀ ਆ ਉਹ ਕਸਟਮਰ ਦੀ ਵੀ ਨਾ ਹੋਵੇ, ਜਿਹੜਾ ਵੇਚਣ ਵਾਲਾ ਉਹ ਵੀ ਫ੍ਰੀ, ਜਿਹੜਾ ਲੈਣ ਵਾਲਾ ਉਹ ਵੀ ਫ੍ਰੀ, ਤੇ ਅਸੀਂ ਤਾਂ ਫਿਰ ਫ੍ਰੀ ਹੋ ਹੀ ਜਾਣਾ ਜੀ।
ਹਾਂ
ਠੀਕ ਹੈ ਜੀ,
ਹਾਂ, ਜਿਵੇਂ ਅਸੀਂ ਦਿਖਾਉਣ ਵਾਲੇ ਆ ਬਾਈ, ਸਾਨੂੰ ਐਂ ਦਾ ਵੀ ਚੰਗੀ ਕਾਰ ਦਿਖਾ ਕੇ ਫਰੀ ਹਨਾ।
ਫ੍ਰੀ। ਹਾਂ
ਵੀ ਜੇ ਮਾੜੀ ਕਾਰ ਦਿਖਾਤੀ ਮੰਨ ਕੇ ਚੱਲ ਵੀ ਹਨਾ, ਜੇ ਕਦੇ ਲਾਂਭਾ ਆ ਗਿਆ ਵੀਰੇ, ਅਗਲੇ ਨੇ ਫੋਨ ਮਾਰ ਦੇਣਾ ਬਾਈ ਅਸੀਂ ਉੱਥੋਂ ਕਾਰ ਲੈ ਗਏ ਸੀ, ਐਂ ਹੋ ਗਿਆ।
ਨਾ ਜੀ, ਵਾਹ ਜੀ ਵਾਹ, ਬਿਲਕੁਲ ਬਾਈ ਜੀ, ਜੇ ਤੁਹਾਨੂੰ ਸਾਡੀ ਕਾਰ 'ਚ ਕੋਈ ਨੁਕਸ ਹੈ, ਤੁਹਾਨੂੰ 2, 4, 5 ਦਿਨਾਂ 'ਚ ਪਤਾ ਲੱਗ ਗਿਆ ਕੋਈ ਨੁਕਸ ਹੈ, ਸਾਡੇ ਕੋਲ ਇਮੀਡੀਏਟਲੀ ਆਓ, ਅਸੀਂ ਉਹਦਾ ਸੋਲੂਸ਼ਨ ਦੇਵਾਂਗੇ।
ਹਾਂ,
ਤੁਹਾਡੀ ਗੱਡੀ ਜਾਂ ਤਾਂ ਰਿਪਲੇਸ ਹੋਊਗੀ ਜਾਂ ਉਹ ਤੁਹਾਨੂੰ ਉਹਨੂੰ ਓਵਰਕਮ ਕਰਕੇ ਦੇਵਾਂਗੇ।
ਹਾਂਜੀ, ਲਓ ਜੀ ਬਾਈ।
ਕਦੇ ਵੀ ਇਹ ਨਿਰਾਸ਼ਾ ਦਾ ਸ਼ਬਦ ਜਿਹੜਾ ਆਪਣੀ ਜ਼ਿੰਦਗੀ 'ਚੋਂ ਕੱਢ ਕੇ ਸਾਡੇ ਕੋਲ ਆਉਣਾ ਜੀ।
ਹਾਂ,
ਕੋਈ ਧੋਖਾਧੜੀ ਹੋਣ ਇਹ ਵੀ ਚੀਜ਼ ਆਪਣੇ ਦਿਲ 'ਚੋਂ ਕੱਢ ਕੇ ਆਉਣੀ ਆ, ਕਿਉਂਕਿ ਅੱਜ ਕੱਲ੍ਹ ਬਾਈ ਜੀ ਜਿਹਦਾ ਸਿੱਕਾ ਚੱਲਦਾ ਨਾ, ਸਿੱਕਾ ਉਹਦਾ ਹੀ ਚੱਲਣਾ ਆ ਜਿਹਦੇ ਕੰਮ ਦੇ ਵਿੱਚ ਦਮ ਆ।
ਹਾਂਜੀ ਹਾਂ, ਸਹੀ ਗੱਲ ਆ ਬਈ। ਠੀਕ ਹੈ ਬਾਈ ਭਰਾ, ਤੇ ਕਰ ਲਿਓ ਕੰਟੈਕਟ ਬਾਈ। ਮੈਂ ਫੇਰ ਕਹਿਣਾ ਬਾਈ ਹਨਾ, ਤੁਹਾਨੂੰ ਅਸੀਂ ਲਾਂਭਾ ਨਹੀਂ ਆਉਣ ਦਿੰਦੇ ਬਾਈ ਹਨਾ, ਕੋਈ ਦਿੱਕਤ ਨਾ ਮੰਨੋ, ਬੇਝਿਜਕ ਹੋ ਕੇ ਆ ਜਾਓ ਬਾਈ, ਬਹੁਤ ਸੋਹਣੀਆਂ ਕਾਰਾਂ ਦੇਵਾਂਗੇ ਬਾਈ ਹਨਾ।
ਹਾਂਜੀ ਬਾਈ ਜੀ।
ਬਸ ਸਾਡੇ ਤੇ ਭਰੋਸਾ ਰੱਖੋ ਬਾਈ ਵੀ ਅਸੀਂ ਤੁਹਾਨੂੰ ਚੰਗੀ ਕਾਰ ਵੀ ਦੇ ਰਹੇ ਹਾਂ।
ਬਾਈ ਜੀ, ਤੁਹਾਨੂੰ ਚੱਲਣ ਵਾਲੀਆਂ ਗੱਡੀਆਂ ਮਿਲਣਗੀਆਂ ਜਿਹੜੀਆਂ ਤੁਹਾਨੂੰ ਲੰਬੇ ਸਫ਼ਰਾਂ ਤੇ ਲੈ ਕੇ ਜਾਣ, ਨਾ ਕਿ ਵਰਕਸ਼ਾਪਾਂ 'ਚ ਧੱਕੇ ਖਿਲਾਉਣਗੀਆਂ।
ਹਾਂ, ਲਓ ਜੀ ਬਾਈ,
ਚੰਗੀਆਂ ਕਾਰਾਂ, ਲੰਬੇ ਸਫ਼ਰ, ਤੁਸੀਂ ਸਾਨੂੰ ਯਾਦ ਕਰੋਗੇ ਤਾਂ ਰਿਪੀਟ ਹੋ ਕੇ ਆਉਂਗੇ। ਇਹਦੇ ਨਾਲ ਹੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।